ਜੀ, ਮੈਂ ਰਾਮਟੈਕਸ Parmar Randhawa collection ਤੋਂ ਬੋਲ ਰਹੀ ਹਾਂ। ਹੋਰ ਕਿਸ ਤਰ੍ਹਾਂ ਹੋ? ਆਸ ਕਰਦੀ ਹਾਂ ਸਭ ਠੀਕ ਠਾਕ ਹੋਵੋਗੇ। ਅੱਜ ਮੈਂ ਤੁਹਾਨੂੰ ਕਾਟਨ ਬੀਡਸ ਤੇ ਜਿੱਦਾਂ ਹਨਾ ਇਹਦੇ ਵਿੱਚ ਛੋਟੇ ਛੋਟੇ ਜਿੱਦਾਂ ਸੂਟ ਦਿਖਾਉਣੀ ਹੈ। ਦੇਖੋ, ਰਾਮਟੈਕਸ ਦਾ ਇਸ ਦਾ ਕਵਰ ਆ ਤੇ ਕਾਟਨ ਦਾ, ਪਿਓਰ ਕਾਟਨ ਦਾ ਸੂਟ ਆ ਰਾਮਟੈਕਸ ਦਾ। ਜਿੱਦਾਂ ਇਹ ਹੈਗਾ ਪਿੰਕ ਸ਼ੇਡ ਹਨਾ, ਪਿੰਕ ਸ਼ੇਡ ਆ ਤੇ ਦੁਪੱਟਾ ਇਸ ਦਾ ਸ਼ਾਇਦ ਮਸਲੀਨ ਦਾ ਹੋਵੇਗਾ। ਇਹਦੇ ਵਿੱਚ ਨਾ ਬਹੁਤ ਹੀ ਵਧੀਆ ਜਿੱਦਾਂ ਨਾ ਬੀਡਸ, ਜਿੱਦਾਂ ਛੋਟੇ ਛੋਟੇ ਮੋਤੀ ਲੱਗੇ ਹੋਏ ਆ, ਜਿੱਦਾਂ ਹੈਂਡ ਵਰਕ ਦਾ ਇਹਦੇ ਵਿੱਚ ਤੁਹਾਨੂੰ ਕੰਮ ਮਿਲੇਗਾ। ਹਾਂਜੀ, ਅੱਜ ਮੈਂ ਤੁਹਾਨੂੰ ਰਾਮਟੈਕਸ ਦੀ ਨਵੀਂ ਵੈਰਾਈਟੀ ਕਾਟਨ ਦੀ ਦਿਖਾਉਣ ਲੱਗੀ ਹਾਂ। ਜਿੱਦਾਂ ਨਾ ਇਹ ਨਾ ਪਿਓਰ ਕਾਟਨ ਦਾ ਸੂਟ ਆ, ਆਲ ਓਵਰ ਸੂਟ ਹੋਵੇਗਾ ਤੇ ਇਸ ਦੇ ਘੇਰੇ ਤੇ ਦੇਖੋ ਕਿੰਨਾ ਸੋਹਣਾ ਹਨਾ ਇਸ ਤਰ੍ਹਾਂ ਵਰਕ ਕੀਤਾ ਆ, ਬੀਡਸ ਵਗੈਰਾ, ਛੋਟੇ ਛੋਟੇ ਮੋਤੀ ਆ ਤੇ ਆ ਜਿੱਦਾਂ ਪ੍ਰਿੰਟਿੰਗ ਆ, ਪ੍ਰਿੰਟਿੰਗ ਦੇ ਵਿੱਚ ਬਹੁਤ ਵਧੀਆ ਕਢਾਈ ਆ ਜਿੱਦਾਂ। ਤੇ ਇਸ ਦੇ ਉੱਪਰ ਤੁਹਾਡੇ ਜਿੱਦਾਂ ਹਨਾ ਬੁਟੀਕ ਸਟਾਈਲ ਹਨਾ, ਇਹਦੇ ਉੱਪਰ ਤੁਹਾਨੂੰ ਤੁਹਾਡੇ ਨੈਕ ਤੇ ਹਨਾ ਇੱਥੇ ਵੀ ਤੁਹਾਡੇ ਮਤਲਬ ਫਲਾਵਰ ਆਵੇਗਾ, ਇਸ ਤੇ ਵੀ ਬੀਡਸ ਲੱਗੇ ਹੋਏ ਹਨ। ਤੇ ਇਸ ਦੀ ਜਿਹੜੀ ਤੇ ਆਹ ਤੁਹਾਡੇ ਨਾ ਬਾਜੂ ਹੋਣਗੇ, ਬਾਜੂ ਇਹਨਾਂ ਦੇ ਹਮੇਸ਼ਾ ਹੀ ਤੁਹਾਡੇ ਇੱਥੋਂ ਇੱਦਾਂ ਕਟਿੰਗ ਹੋਵੇਗੀ, ਇੱਕ ਇੱਕ ਫਲਾਵਰ ਆਵੇਗਾ। ਤੁਸੀਂ ਹਾਫ, 3, 4 ਜਿੰਨੀ ਵੀ ਤੁਸੀਂ ਆਪਣੀ ਬਾਜੂ ਬਣਾਉਣੀ ਆ ਤੇ ਤੁਸੀਂ ਆਪਣੀ ਬਾਜੂ ਬਣਾ ਸਕਦੇ ਹੋ। ਤੇ ਆਲਮੋਸਟ ਇਹ ਆਲ ਓਵਰ 5.5 6 ਮੀਟਰ ਕੱਪੜਾ ਹੁੰਦਾ ਹੈ ਜਿੱਦਾਂ। ਤੇ ਇਸ ਦਾ ਜੋ ਦੁਪੱਟਾ ਹੈ, ਹਾਂ, ਇਸ ਦਾ ਕਲਰ ਹੈਗਾ ਕਰੀਮ, ਕਰੀਮ ਦੇ ਵਿੱਚ ਨਾ ਲਾਈਨਾਂ ਆ ਤੇ ਵਿੱਚ ਥੋੜ੍ਹੇ ਥੋੜ੍ਹੇ ਡਾਟਸ ਆ, ਛੋਟੇ ਛੋਟੇ ਡਾਟਸ ਆ ਤੇ ਸਾਰਾ ਹੀ ਐਮਬ੍ਰੋਇਡਰੀ ਦਾ ਬਹੁਤ ਹੀ ਵਧੀਆ ਪਾਰਟੀ ਵੇਅਰ ਸੂਟ ਆ। ਇਸ ਦੀ ਕੀਮਤ ਹੋਵੇਗੀ 2500 ਰੁਪਈਆ। 2500 ਰੁਪਏ ਵਿੱਚ ਤੁਹਾਡੇ ਘਰ ਤੱਕ ਇਹ ਤੁਹਾਨੂੰ ਫ੍ਰੀ ਡਿਲੀਵਰੀ, ਕੋਈ ਤੁਹਾਨੂੰ ਇਸ ਦਾ ਕੋਈ ਕੋਰੀਅਰ ਚਾਰਜ, ਮੈਂ ਜਿੰਨੀ ਵਾਰੀ ਵੀ ਤੁਹਾਨੂੰ ਕਹਿੰਦੀ ਆ ਨਾ ਤੇ ਤੁਹਾਨੂੰ ਕੋਈ ਵੀ ਕੁਛ ਵੀ ਦੇਣਾ ਨਹੀਂ ਪੈਣਾ। ਤੇ ਇਸ ਦਾ ਦੁਪੱਟਾ ਅਸੀਂ ਤੁਹਾਡੇ ਸਾਹਮਣੇ ਖੋਲ੍ਹਦੇ ਕਿਉਂਕਿ ਸਾਨੂੰ ਵੀ ਨਹੀਂ ਪਤਾ ਹੁਣ ਇੰਨੇ ਸੂਟਾਂ 'ਚ ਕਿਸ ਤਰ੍ਹਾਂ ਨਾ। ਹਾਂਜੀ, ਮਸਲੀਨ ਦਾ ਦੁਪੱਟਾ ਦੇਖੋ ਨਾ ਕਿੰਨਾ ਪਿਆਰਾ, ਤੁਹਾਡੇ ਸਾਹਮਣੇ ਪੈਕਿੰਗ ਖੋਲ੍ਹ ਰਹੀ ਹਾਂ ਦੇਖੋ ਮੈਂ। ਤੇ ਚਾਰੇ ਪਾਸੇ ਬਹੁਤ ਹੀ ਜਿੱਦਾਂ ਨਾ ਬਹੁਤ ਸਰਦਾਰੀ ਸੂਟ, ਸਰਦਾਰਨੀਆਂ ਦੇ ਸੂਟ ਆ ਜਿੱਦਾਂ। ਤੁਹਾਨੂੰ ਜਿੱਦਾਂ ਜਿਸ ਤਰ੍ਹਾਂ ਹੀ ਸੂਟ ਦੇ ਵਿੱਚ ਪ੍ਰਿੰਟਿੰਗ ਇਹ ਜਿੱਦਾਂ ਸਾਰੇ ਕਢਾਈ ਆ ਤੇ ਇਹਦੇ ਵਿੱਚ ਵੀ ਨਾ ਐਸੇ ਤਰ੍ਹਾਂ ਹੀ ਆ, ਚਾਰੇ ਪਾਸੇ ਲੇਸ ਆ। ਤੇ ਮੈਂ ਤੁਹਾਨੂੰ ਇਸ ਤਰ੍ਹਾਂ ਖੜ ਕੇ ਦਿਖਾ ਦਿੰਦੀ ਆ ਜਿੱਦਾਂ ਦੇਖੋ ਕਿੰਨੀ ਸੋਹਣੀ ਲੇਸ ਆ। ਤੇ ਤੁਸੀਂ, ਮੈਂ ਤੁਹਾਨੂੰ ਕਿਹਾ ਜੇ ਅਗਰ ਸਟਿਚਿੰਗ ਵੀ ਕਰਵਾਉਣੀ ਹੋਊਗੀ ਨਾ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ 9402518814 ਤੇ। ਤੇ ਤੁਸੀਂ ਇਸੇ ਤਰ੍ਹਾਂ ਹੀ ਜਿੱਦਾਂ ਮਤਲਬ ਸਾਡੇ ਨਾਲ ਗੂਗਲ ਪੇ ਕਰਕੇ ਆਪਣਾ ਸੂਟ ਬੁੱਕ ਕਰਵਾ ਸਕਦੇ। ਕਰੀਮ ਦੇ ਵਿੱਚ ਇਹ ਪਿੰਕ ਤੇ ਬਲੈਕ ਦਾ ਕੰਬੀਨੇਸ਼ਨ ਆ, ਤੁਸੀਂ ਦੇਖ ਰਹੇ ਦੇਖੋ ਸਾਰਾ ਸੂਟ ਹੈ ਨਾ। ਤੇ ਇਸ ਤਰ੍ਹਾਂ ਵੀ ਜਿਸ ਤਰ੍ਹਾਂ ਵੀ ਤੁਸੀਂ ਮਰਜ਼ੀ ਨਾ ਕਿ ਕਿਸੇ ਤਰ੍ਹਾਂ ਵੀ ਦੁਪੱਟਾ ਤੁਸੀਂ ਹੈ ਨਾ, ਸਰਦਾਰੀ ਸੂਟ ਆ ਜਿੱਦਾਂ ਜਿੰਨੇ ਵੀ ਪੜ੍ਹੀ ਲਿਖੀ ਜਾਂ ਹਾਊਸ ਵਾਈਫ ਹੈ ਨਾ, ਸਾਰਿਆਂ ਦੇ ਲਈ, NRI ਭੈਣਾਂ ਮੇਰੀਆਂ ਜਿੱਦਾਂ, ਤੇ ਉਹਨਾਂ ਲਈ ਤੇ ਇਹ ਨੰਬਰ ਹੋਵੇਗਾ ਇੱਕ। ਤੇ ਇੱਕ ਨੰਬਰ ਇਹ ਸੂਟ ਪਿੰਕ, ਹਾਂਜੀ, ਇੱਕੋ ਹੀ ਤਰ੍ਹਾਂ ਦੇ ਹੋਣੇ ਆ ਜਿੱਦਾਂ ਇਹ ਸੂਟ ਪਿੰਕ ਤੇ ਇੱਕ ਨੰਬਰ। ਤੇ ਸੈਕੰਡ ਕਲਰ ਹੋਵੇਗਾ ਮਸਟਰਡ ਕਲਰ ਤੇ ਕਰੀਮ ਕਲਰ ਦਾ ਕੰਬੀਨੇਸ਼ਨ ਤੇ ਬਲੈਕ ਵਿੱਚ ਸਾਰਿਆਂ ਦੇ ਆ, ਹਨਾ। ਤੇ ਦੇਖੋ, ਮੈਂ ਸਾਰਾ ਨਹੀਂ ਖੋਲਦੀ ਕਿਉਂਕਿ ਥੋੜੀ ਜਿਹੀ ਗੈਟਅਪ ਖਰਾਬ ਹੋ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ, ਇਹ ਹੈਗਾ ਸਾਡਾ ਸੈਕੰਡ। ਇੱਕ ਤਾਂ ਮੇਰੇ ਕੋਲ ਨਾ ਟੈਗ 2 ਨੰਬਰ ਹੈ। ਦੇਖੋ, ਨਿੱਕੇ ਨਿੱਕੀਆਂ ਨੇ ਬੀਡਸ ਆ, ਦੇਖੋ ਕਿੱਦਾਂ ਲੱਗੀ ਹੋ, ਹਨਾ। ਧਿਆਨ ਨਾਲ ਦੇਖਣਾ, 2500 ਰੁਪਇਆ, ਹਨਾ। ਤੇ ਤੀਸਰਾ ਕਲਰ ਹੈਗਾ ਤੁਹਾਡਾ ਬਿਸਕੁਟ ਕਲਰ, ਜਿੱਦਾਂ ਬਿਸਕੁਟ ਦਾ ਕਲਰ ਨਹੀਂ ਹੁੰਦਾ ਹੈਗਾ, ਇਸ ਤਰ੍ਹਾਂ ਦਾ ਬਿਸਕੁਟ ਕਲਰ ਦੇਖੋ। ਹਾਂਜੀ, ਇਹ ਹੈਗਾ 3 ਨੰਬਰ ਦੇਖੋ। ਤੇ ਇੱਕੋ ਜਿਹਾ ਜਿੱਦਾਂ ਤੁਹਾਨੂੰ ਮਿਲੂਗਾ ਸਾਰਿਆਂ ਦਾ, ਜਿੱਦਾਂ ਨਾ ਡਿਜ਼ਾਈਨ ਸਭ ਕੁਝ। ਤੇ 2500 ਰੁਪਏ, ਤਿੰਨਾਂ ਦੀ 2500 ਰੁਪਏ ਕੀਮਤ ਆ। ਤੁਸੀਂ ਜਲਦੀ ਤੋਂ ਜਲਦੀ ਬੁਕਿੰਗ ਕਰਵਾਉਣੀ ਤੇ ਬੁਕਿੰਗ ਲਈ ਸਾਡਾ ਨੰਬਰ ਤੁਸੀਂ ਆਹ ਦੇਖੋ ਨਾ, ਇਸ ਤਰ੍ਹਾਂ ਸਾਡਾ ਬਟਾਲੇ ਦੇ ਕੋਲ ਜਿਹੜੇ ਲਾਗੇ ਛਾਗੇ ਦੇ ਆ, ਸਾਡੇ ਘਰੋਂ ਵੀ ਆ ਕੇ ਲਿਜਾ ਸਕਦੇ ਆ। ਤੇ ਆਹ ਤੁਸੀਂ ਸਾਰਾ ਹੀ ਐਡਰੈਸ ਦੇਖ ਸਕਦੇ ਹੋ। ਤੁਸੀਂ ਗੂਗਲ ਪੇ ਕਰਨਾ ਤੇ ਤੁਸੀਂ ਸੂਟ ਤੁਸੀਂ ਆਪਣਾ ਬੁੱਕ ਕਰਵਾਉਣਾ ਤੇ ਜਲਦੀ ਤੋਂ ਜਲਦੀ ਜਿੱਦਾਂ ਵੀਡੀਓ ਨੂੰ ਰਿਸ਼ਤੇਦਾਰਾਂ ਵਿੱਚ ਸ਼ੇਅਰ ਕਰਨਾ ਤੇ ਮਤਲਬ ਜਲਦੀ ਤੋਂ ਜਲਦੀ ਆਪਣੇ ਸੂਟ ਬੁੱਕ ਕਰਵਾਉਣੇ ਜਿੱਦਾਂ। ਤੇ ਮੈਂ ਆਸ ਕਰਦੀ ਹਾਂ ਤੁਹਾਨੂੰ ਇਹ ਜਿਹੜੀ ਵੀਡੀਓ ਬਹੁਤ ਚੰਗੀ ਲੱਗੀ ਹੋਵੇਗੀ। ਜੇ ਚੰਗੀ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਕਰਨਾ। ਸਤਿ ਸ਼੍ਰੀ ਅਕਾਲ ਜੀ।